ਪੰਜਾਬ ਵਕਫ਼ ਬੋਰਡ ਦੀ ਮੀਟਿੰਗ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਚੇਅਰਮੈਨ ਹਾਜੀ ਮੁਹੰਮਦ ਓਵੈਸ ਨੇ ਦੱਸਿਆ ਕਿ ਅੱਜ ਦੀ ਮੀਟਿੰਗ ਦੌਰਾਨ ਮੁਲਾਜ਼ਮਾਂ ਦੇ ਫੰਡ ਰਿਲੀਜ਼ ਕੀਤੇ ਗਏ ਨੇ। ਤਿੰਨਾਂ ਕਮੇਟੀਆਂ ਪ੍ਰਾਪਰਟੀ, ਸਿੱਖਿਆ ਤੇ ਫੰਡਜ਼ ਸੰਬੰਧੀ ਬਣਾਈਆਂ ਗਈਆਂ ਨੇ। ਉਹਨਾਂ ਦੱਸਿਆ ਕਿ ਪੈਨਸ਼ਨਾਂ ਖਾਤਿਆਂ ਵਿੱਚ ਪਾ ਦਿੱਤੀਆਂ ਗਈਆਂ ਨੇ। ਇੱਕ ਸਵਾਲ ਦੇ ਜਵਾਬ ਦੇ ਵਿੱਚ ਉਹਨਾਂ ਕਿਹਾ ਕਿ ਨਜਾਇਜ਼ ਕਬਜ਼ਿਆਂ ਸੰਬੰਧੀ ਇੱਕ ਸਪੈਸ਼ਲ ਮੀਟਿੰਗ ਰੱਖੀ ਗਈ ਹੈ। ਇਸ ਮੌਕੇ ਗੱਲਬਾਤ ਕਰਦਿਆਂ ਉਹਨਾਂ ਹੋਰ ਕੀ ਕਿਹਾ, ਆਓ ਦੇਖਦੇ ਹਾਂ।
ਕੀ ਹੋਇਆ ਜੀ ਮੀਟਿੰਗ?
ਮੀਟਿੰਗ 'ਚ ਸਾਡੇ ਜਿਹੜੇ ਸੈਂਕਸ਼ਨ ਕੀਤੇ ਨੇ ਕੁਝ ਫੰਡਸ ਜਿਹੜੇ ਹੁੰਦੇ ਨੇ ਈਅਰ ਐਂਡਿੰਗ ਦੇ ਮੁਲਾਜ਼ਮਾਂ ਦੇ, ਉਹ ਸੈਂਕਸ਼ਨ ਕੀਤੇ ਨੇ। ਬਾਕੀ ਕੁਝ ਅਸੀਂ ਫਰਦਰ ਮੀਟਿੰਗ 'ਚ ਪੈਂਡਿੰਗ ਰੱਖੀ।
ਉਹਨਾਂ ਕੋਈ ਵਿਜ਼ਨ ਤਿਆਰ ਕੀਤਾ ਜੀ ਕੀ ਅੱਗੇ ਲਈ? ਚਲੋ।
ਹੁਣ ਸਕੂਲ 'ਚ ਵਿਜ਼ਨ ਤਿਆਰ ਕੀਤਾ ਹੈ, ਅਸੀਂ ਤਿੰਨ ਤਰ੍ਹਾਂ ਦੇ ਕਮੇਟੀਆਂ ਬਣਾਈਆਂ ਨੇ, ਜਿਹੜੇ ਦੇਖਣਗੇ ਪ੍ਰਾਪਰਟੀ ਦੇ ਇਸ਼ੂਜ਼ ਜੋ ਹੋਣਗੇ ਔਰ ਕੁਝ ਦੇਖਣਗੇ ਜਿਹੜੇ ਫੰਡਸ ਵਗੈਰਾ ਜਾਂਦੇ ਨੇ, ਜਿਵੇਂ ਬੇਵਾ ਦਾ ਪੈਨਸ਼ਨ ਹੈ ਔਰ ਇਮਾਮਾਂ ਦੇ, ਉਹ ਇੱਕ ਦੇਖਣਗੇ ਔਰ ਐਜੂਕੇਸ਼ਨ ਦੀ ਕਮੇਟੀ ਦੇਖੇਗੀ। ਪੂਰੇ ਵਕਫ਼ ਬੋਰਡ ਨੂੰ ਅਸੀਂ ਤਿੰਨ ਕਮੇਟੀਆਂ 'ਚ ਵੰਡ ਦਿੱਤਾ ਜੀ। ਹਾਂਜੀ, ਉਹਦਾ ਸੁਪਰਵਿਜ਼ਨ ਚੇਅਰਮੈਨ ਕਰਨਗੇ।
ਤੇ ਉਹਨਾਂ ਕਮੇਟੀਆਂ ਦੀ ਡੇਟ ਕੋਈ ਮੈਂਬਰ ਲਾਏ ਨੇ ਜੀ?
ਹਾਂਜੀ, ਮੈਂਬਰ ਲਾਏ।
ਕਿਵੇਂ ਕਿਵੇਂ ਲਾਏ ਨੇ, ਥੋੜ੍ਹਾ ਜਿਹਾ ਦੱਸ।
ਜਿਵੇਂ ਕਿ ਜਿਹੜੇ ਫੰਡ ਦੇਖਣਗੇ ਪ੍ਰਾਪਰਟੀ ਦਾ, ਉਹ ਡਾਕਟਰ ਅਨਵਰ ਸਾਹਿਬ ਔਰ ਸ਼ਮਸ਼ਾਦ ਸਾਹਿਬ ਔਰ ਆਪਣੇ ਕਾਦਰ ਸਾਹਿਬ ਦੇਖਣਗੇ। ਹਾਂਜੀ, ਐਜੂਕੇਸ਼ਨ ਦਾ ਮੈਂਨੇ ਖਾਸ ਤੌਰ ਪਰ ਆਪਣੇ ਕੋਲ ਰੱਖਿਆ ਹੈ। ਬਾਕੀ ਅਜੇ ਨੈਕਸਟ ਮੀਟਿੰਗ 'ਚ ਡਿਸਾਈਡ ਕਰਾਂਗੇ ਕਿ ਮਸਜਿਦਾਂ ਦਾ ਉਹਨਾਂ ਦਾ ਕੌਣ ਦੇਖੇ।
ਸਰ, ਇਸ ਵਾਰ ਜਿਹੜੀ ਪੈਨਸ਼ਨ ਆ ਵੀ ਹਜੇ ਤੱਕ ਨਹੀਂ ਪਈਆਂ ਵਕਫ਼ ਬੋਰਡ ਦੀਆਂ।
ਹਾਂਜੀ, ਹਾਂਜੀ।
ਜਾਂ ਸ਼੍ਰੀ ਦੇ ਮਹੀਨੇ ਦੇ ਲਗਿਆ ਹੋਇਆ, ਕਦੋਂ ਤੱਕ ਪੈ ਜਾਣਗੇ?
ਹਾਂਜੀ, ਹਾਂਜੀ। ਮੇਰੇ ਖਿਆਲ ਜੀ ਈਦ ਤੋਂ ਪਹਿਲਾਂ ਪੈ ਜਾਣਗੇ ਜੀ। ਪੈ ਜਾਣਗੇ ਜੀ? ਹਾਂ, ਈਦ ਤੋਂ ਪਹਿਲਾਂ, ਹਾਂ, ਪੈ ਚੁੱਕੀਆਂ, ਪੈ ਚੁੱਕੀਆਂ, ਪੈ ਚੁੱਕੀਆਂ।
ਨਜਾਇਜ਼ ਜਿਹੜੇ ਕਬਜ਼ੇ ਹੋ ਰਹੇ ਨੇ ਪ੍ਰਾਪਰਟੀ ਦੇ ਵਕਫ਼ ਬੋਰਡ ਦੇ, ਹਾਂਜੀ। ਉਹ ਵੀ ਕਦੋਂ ਮਤਲਬ ਤੁਹਾਡੇ ਵੱਲੋਂ ਕੋਈ ਉਪਰਾਲਾ ਕੀਤਾ ਜਾਵੇ?
ਇਨਸ਼ਾਅੱਲਾ ਈਦ ਤੋਂ ਬਾਅਦ ਅਸੀਂ ਫਰਦਰ ਜਿਹੜੀ ਮੀਟਿੰਗ ਰੱਖੀ ਹੈ, ਉਸੇ ਇਸ਼ੂ ਪਰ ਰੱਖੀ ਹੈ ਜੀ।
ਕੀ ਪੈਨਸ਼ਨਾਂ ਵਗੈਰਾ ਵਧਾਈਆਂ ਜਾ ਰਹੀਆਂ?
ਹਜੇ ਨਹੀਂ, ਹਜੇ ਫਿਲਹਾਲ ਨਹੀਂ ਜੀ। ਹਾਂਜੀ, ਹਜੇ ਫਿਲਹਾਲ ਇੱਕ ਵਾਰੀ ਸਾਨੂੰ ਦੇਖ ਲੈਣ ਦਿਓ ਸਾਰਾ ਸੈਟਅਪ, ਉਸ ਤੋਂ ਬਾਅਦ ਗੁੰਜਾਇਸ਼ ਹੋਗੀ ਤਾਂ ਜ਼ਰੂਰ ਵਧਾਵਾਂਗੇ।